ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਕੀ ਹਾਲ ਚਾਲ ਆ?
ਵਧੀਆ ਬਈ, ਤੂੰ ਸੁਣਾ ਕੀ ਹਾਲ ਆ ਤੇਰਾ?
ਵਧੀਆ ਵਧੀਆ ਬਾਈ, ਹੋਰ ਕੀ ਬਣਦਾ?
ਉਹ ਨਹੀਂ, ਬਸ ਆਹੀ ਹੈ ਕਬੱਡੀ, ਹੋਰ ਕੀ ਹੈ ਤੈਨੂੰ ਪਤਾ।
ਅੱਜ ਕਿਹੜੀ ਟੀਮ ਦਾ ਬਾਈ?
ਮੈਂ ਅੱਜ ਖੇਡਦਾ ਖਿਆਲੀ ਵਾਲੇ 'ਚ ਬਈ।
ਠੀਕ ਆ, ਠੀਕ ਆ ਬਾਈ। ਮੈਚ ਵਧੀਆ ਰਿਹਾ ਬਾਈ?
ਹੂੰ, ਮੈਚ ਵਧੀਆ ਰਿਹਾ।
ਹੋਰ ਦੱਸੋ ਬਾਈ।
ਹੋਰ ਬਸ ਵਧੀਆ ਯਾਰ, ਟਾਈਮ ਪਾਸ ਹੋਈ ਜਾਂਦਾ।
ਤੇ ਬਾਈ ਬਾਹਰ ਬੂਰ ਦੀ ਗੱਲ ਨਹੀਂ ਹੋਈ ਅੱਜ?
ਉਹ ਇਹ ਤਾਂ ਹੋਈ ਨਹੀਂ ਯਾਰ, ਫੋਨ ਤਾਂ ਆਈ ਜਾਂਦੇ ਆ।
ਕੋਈ ਨੀ, ਚੱਲ ਹੋ ਜਾਊਗੀ।
ਹੂੰ।
ਤੇ ਬਾਈ ਕਬੱਡੀ ਕਦੋਂ ਸਟਾਰਟ ਕਰੀ ਸੀ ਬਾਈ ਆਪਾਂ?
ਕਬੱਡੀ ਮੈਂ ਕਰੀ ਸੀ ਦੋ ਹਜ਼ਾਰ ਬਾਰਾਂ ਚ।
ਠੀਕ ਹੋ ਜੀ।
ਹੂੰ।
ਵਜਨੀ ਖੇਡਣ ਲੱਗੇ ਓਪਨ ਬਾਈ?
ਵਜਨੀ ਤਾਂ ਨਹੀਂ ਖੇਡੀ, ਵਜਨੀ ਤਾਂ ਥੋੜ੍ਹੀ ਸੱਤਰ ਕੁ ਖੇਡਿਆ ਮੈਂ ਪਰ ਸੱਤਰ ਕੁ ਸਾਲ ਹੀ ਖੇਡਿਆ ਮਾੜੀ ਮੋਟੀ ਜਿਹੀ।
ਠੀਕ।
ਵਜਨ ਆਉਂਦੀ ਨਹੀਂ ਸੀ ਮੇਰਾ, ਪੌਣੀ ਵੱਧ ਖੇਡਿਆ।
ਠੀਕ ਹੋ ਜੀ।
ਹੂੰ।
ਚਲੋ ਓਪਨ ਤਾਂ ਬਾਈ ਵਧੀਆ ਖੇਡਦੇ ਬਾਈ, ਓਪਨ 'ਚ ਵਧੀਆ ਨਾਮ ਆ ਬਾਈ ਦਾ।
ਹੂੰ।
ਬਾਈ ਲੀਡਰ ਚੰਗਾ ਮਤਲਬ ਦਾ ਓਪਨ ਦਿੱਤਾ।
ਹੋਰ ਕਬੱਡੀ ਦਾ ਯਾਰ ਬਹੁਤ ਟਾਈਮ ਹੋ ਗਿਆ ਗੱਲ ਕਰ, ਮੈਂ ਕਬੱਡੀ ਦਾ ਮੁੱਲ ਹੀ ਨਹੀਂ ਪੈ ਰਿਹਾ ਇੰਨਾ ਤਕੜਾ, ਇੰਨਾ ਮੈਂ ਤਕੜਾ ਖੇਡਿਆ ਜਿਹੜੇ ਹਿਸਾਬ ਨਾਲ,
ਹਾਂ। ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ, ਤਕੜਾ ਬਹੁਤ ਖੇਡਿਆ ਬਾਈ।
ਉਹ ਹਿਸਾਬ ਨਾਲ ਮੈਂ ਮੁੱਲ ਨਹੀਂ ਪੈ ਰਿਹਾ ਯਾਰ।
ਕੋਈ ਨਾ ਬਾਈ, ਮਿਹਰ ਕਰੂ ਬਾਬਾ, ਕੋਈ ਨਾ ਸੁਣ ਲੈਣੀ ਰੱਬ ਨੇ।
ਮਾਲਕ ਆਪੇ ਗੱਲ ਖੇਡੀ ਜਾਂਦੇ ਆ। ਕਿਹੜਾ ਮੇਰਾ ਇਰਾਦਾ ਹੈ ਜੀ, ਪਰ ਮੈਂ ਛੱਡ ਦੇ ਕਬੱਡੀ, ਛੱਡ ਦੇ, ਛੱਡ ਦਿੰਦੇ ਆ ਵੀ ਮੈਂ ਸੀ ਮੈਂ ਇੱਕ ਸਾਲ ਹੋਰ ਆਈ ਸੀ, ਜ਼ੋਰ ਮਾਰ ਕੇ ਦੇਖ ਲਈ।
ਹਾਂ ਬਾਈ। ਨਹੀਂ ਨਹੀਂ ਬਾਈ, ਹੁਣ ਤਾਂ ਯਾਰ ਵਧੀਆ ਹੈਗਾ। ਨਹੀਂ। ਹਾਂ, ਐਤਕੀ ਤਾਂ ਵਧੀਆ ਬਾਈ ਖੇਡਿਆ, ਪ੍ਰਦਰਸ਼ਨ ਬਹੁਤ ਸੋਹਣਾ ਕਰਿਆ ਐਤਕੀ।
ਮੈਂ ਜ਼ੋਰ ਮਾਰ ਕੇ ਦੇਖ ਲਈ, ਖਬਰ ਆਈ ਸੀ ਰੱਬ ਸੁਣ ਦੇ।
ਇੱਕ ਪਿਛਲੇ ਨਾਲੋਂ ਬਹੁਤ ਵਧੀਆ ਹੋ ਗਿਆ ਨਾ।
ਹੋਰ ਇੰਨੇ ਸਾਲ ਯਾਰ, ਬਹੁਤ ਸਾਲ ਹੋ ਗਏ।
ਹਾਂ। ਹਾਂ, ਬਹੁਤ ਸਾਲ ਹੋ ਗਏ ਬਈ ਖੇਡਦੇ ਨੂੰ।
ਮੈਂ ਵੀ ਯਾਰ ਸਪੋਰਟ ਨਹੀਂ ਕੋਈ ਕਰਦਾ, ਮੈਂ ਲੋਕਾਂ ਨੂੰ ਗੱਡੀਆਂ ਦੇਈ ਜਾਂਦੇ, ਕਿਸੇ ਨੂੰ ਕੁਛ ਦੇਈ ਜਾਂਦੇ, ਮੈਨੂੰ ਕਿਸੇ ਨੇ ਨਹੀਂ ਐਵੇਂ ਤੈਨੂੰ ਕਹਦਾ।
ਹਾਂ। ਹਾਂ। ਹਾਂ ਬਾਈ।
ਹੁਣ ਵੀ ਵਿਚਾਰੇ ਇੱਕ ਉਹ ਆ, ਉਹਨੇ ਮੋਟਰਸਾਈਕਲ ਦੇਣਾ ਗਾ, ਆਪਣਾ ਲਿਹਾਜੀ ਆ ਉਹ ਵੀ ਭਰਾ ਆਪਣਾ, ਉਹਨੇ ਉਹਦਾ ਮੈਂ ਤਾਂ ਉਮੀਦ ਹੀ ਨਹੀਂ ਸੀ ਵੀ ਉਹ ਇੰਨਾ ਟਾਈਮ ਨਾਲ ਖੇਡਦੇ ਨੂੰ ਆਪਾਂ ਨੂੰ ਕਿਸੇ ਨੇ ਕੁਛ ਨਹੀਂ ਦਿੱਤਾ ਯਾਰ।
ਚਲੋ ਬਾਈ, ਬਹੁਤ ਵਧੀਆ ਬਾਈ। ਵਧਾਈਆਂ ਬਾਈ। ਨਹੀਂ ਨਹੀਂ, ਬਹੁਤ ਵਧਾਈਆਂ ਬਾਈ ਮੋ ਹਾਂ। ਨਹੀਂ, ਬਹੁਤ ਵਧਾਈਆਂ ਮੋਟਰਸਾਈਕਲ ਦੀਆਂ ਬਾਈ ਤੁਹਾਨੂੰ।
ਤੈਨੂੰ ਵੀ ਬਈ
ਰੱਬ ਵਧਾਵੇ ਬਾਈ, ਹੋਰ ਸੈੱਟ ਆ ਬਾਈ?
ਅੱਜ ਲੋਕਾਂ ਨੇ ਗੱਡੀਆਂ ਦੇਈ ਜਾਂਦੇ, ਕੋਈ ਖਿਡਾਰੀ ਨਹੀਂ, ਰੈਫਰੀਆਂ ਨੂੰ ਦੇਈ ਜਾਂਦੇ ਆ।
ਹਾਂ ਬਾਈ।
ਐਂ ਇੰਨਾ ਚਿਰ ਖੇਡਿਆ, ਕੋਈ ਝਾਕਦੇ ਨਹੀਂ, ਪਤਾ ਨਹੀਂ ਕਿੱਧਰ ਯਾਰ।
ਉਹੀ ਆ ਨਾ ਗੱਲ ਬਾਈ।
ਮੇਰੇ ਤਾਂ ਜਿਹੜੇ ਪੈਸੇ ਆਪਦੇ ਹੱਕ ਦੇ ਉਹ ਵੀ ਨੱਪ ਜਾਂਦੇ ਆ ਯਾਰ, ਕੀ ਦੱਸਾਂ, ਜਿਹੜੀ ਹੱਕ ਦੀ ਕਮਾਈ ਉਹ ਨਹੀਂ ਮਿਲਦੀ ਮੈਨੂੰ ਦੂਰ ਲੜਾ ਗਈ ਉਹ ਹੈ, ਉਹ ਵੀ ਨਹੀਂ ਮਿਲਦੀ।
ਹਾਂਜੀ। ਹਾਂ ਬਾਈ, ਉਹ ਵੀ ਸਹੀ ਗੱਲ ਆ ਤੇਰੀ ਬਾਈ।
ਮੈਂ ਤਾਂ ਇੰਨਾ ਟਾਈਮ ਹੋ ਗਿਆ ਖੇਡਦੇ, ਆਪਾਂ ਕਿਸੇ ਦੇ ਪੰਜ ਰੁਪਈਏ ਨੱਪੇ ਕਦੀ ਯਾਰ। ਐਵੇਂ ਕਦੀ ਆਪਾਂ ਅਗਲੇ ਨੂੰ ਕੋਲੋਂ ਖਵਾਇਆ ਹੋਵਾਂਗੇ, ਕਿਸੇ ਪੰਜ ਰੁਪਈਏ ਖਾਂਦੇ ਨੇ ਵੀ ਕਬੱਡੀ ਦੇ ਗਰੀਬ ਆ ਹਰੇਕ ਬੰਦਾ।
ਸਹੀ ਗੱਲ ਹੈ ਬਾਈ। ਹਾਂਜੀ ਹਾਂਜੀ। ਹਾਂ ਬਾਈ। ਹਾਂਜੀ ਬਾਈ, ਕਬੱਡੀ ਦਾ ਘਰੋਂ ਸਾਰੇ ਠੀਕ ਹੀ ਹੁੰਦੇ ਆ।
ਹਾਂ, ਜਦੋਂ ਆਪ ਵੀ ਆਪਾਂ ਗਰੀਬ ਆ, ਆਪ ਆਪ ਵੀ ਗਰੀਬ ਆ ਤੇ ਅਗਲਾ ਵੀ ਗਰੀਬ ਹੁੰਦਾ ਅਗਲੇ ਦਾ, ਹੈਂ।
ਹਾਂ। ਹਾਂ। ਹਾਂ ਬਾਈ।
ਕਬੱਡੀ ਆਏ ਪੈਸਾ ਪੂਸਾ ਬਹੁਤ ਆ ਕਬੱਡੀ ਯਾਰ, ਜਿਹੜੀ ਗੱਲ ਹੈ, ਗੱਲ ਕਰ ਮੁੱਲ ਪੈ ਨਾ ਬੰਦੇ ਦਾ ਫੇਰ ਹੀ ਆ।
ਹਾਂਜੀ। ਕੋਈ ਨਾ, ਪ੍ਰਮਾਤਮਾ ਮਿਹਰ ਕਰੂ, ਮੁੱਲ ਤਾਂ ਪਊਗਾ ਬਾਈ, ਕੋਈ ਨਾ, ਲੱਗੇ ਆ ਲਾਈਨ 'ਚ।
ਹੂੰ, ਨਾ ਤਾਂ ਬਹੁਤ ਟਾਈਮ ਹੋ ਗਿਆ ਲੱਗਿਆ ਨੂੰ।
ਹਾਂ, ਨਹੀਂ ਬਾਈ, ਸੁਣ ਲੈ ਰੱਬ ਨੇ, ਚਿੰਤਾ ਵਾਲੇ ਕੋਈ ਨਾ ਬਾਈ, ਕਰਦੇ ਨੇ ਬਾਬੇ ਨੇ ਕਿਰਪਾ।
ਹੂੰ। ਬਾਕੀ ਮਾਲਕ ਦੇ ਸਾਰੇ ਯਾਰ, ਉਸੇ ਨੇ ਦੇਣਾ ਯਾਰ, ਉਸੇ ਨੇ, ਉਸੇ ਸਿਰ ਤੇ ਹੀ ਆਪਾਂ ਤਾਂ ਪਹਿਲੇ ਦਿਨੋਂ ਆਪਾਂ ਦਿਲੋਂ ਜ਼ੋਰ ਲਾਉਣੇ ਆ, ਖੇਡਣ ਆਈਏ।
ਹਾਂ, ਬਾਕੀ ਮਾਲ ਹਾਂ ਉਸੇ ਨਹੀਂ ਦੇਣਾ। ਤੇ ਕਬੱਡੀ 'ਚ ਬਾਈ ਆਪਣੇ ਹਿੱਸੇ ਨਾਮ ਨੂਮ ਕੀ ਆਇਆ, ਮੋਟਰਸਾਈਕਲ ਵਗੈਰਾ?
ਨਾ ਮੋਟਰ ਮੋਟਰਸਾਈਕਲ ਬਥੇਰੇ ਜਿੱਤੀ ਬੈਠਾ, ਵੀਹ ਪੱਚੀ ਬੁਲਟ ਜਿੱਤੀ ਬੈਠਾ ਇੱਕ।
ਠੀਕ ਆ ਬਾਈ।
ਜੁੱਤੀ ਤਾਂ ਬਹੁਤ ਕੋਲ ਬੈਠੇ ਆ, ਗੱਲ ਕਰ।
ਬਸ ਕਿ ਹਾਂ ਕੋਈ ਨਾ ਬਾਈ, ਮੁੱਲ ਦਾ ਪੈ ਜੂ ਕੋਈ ਨਾ।
ਬਹੁਤ ਮੁੱਲ ਹੀ ਜਿਹੜੀ ਗੱਲ ਆ। ਹਾਂ।
ਤੇ ਬਾਈ ਕਬੱਡੀ ਨਾਲ ਬਾਈ ਕੋਈ ਆਪਣਾ ਬਿਜ਼ਨਸ ਵੀ ਆ?
ਉਹ ਖੇਤੀ ਵੀ ਆ ਬਸ, ਦੋ ਢਾਈ ਤਿੰਨ ਕੁ ਕਿੱਲੇ ਵਾਂ, ਢਾਈ ਕੁ ਕਿੱਲੇ ਵਾਹੁੰਦੇ,
ਠੀਕ ਆ ਬਾਈ।
ਉਹ ਕਰਦੇ ਨੇ ਬਸ।
ਨਾਲ ਸਟੱਡੀ ਕਰੀਏ ਬਈ?
ਮੈਂ ਪੜ੍ਹਿਆ ਹੀ ਨਹੀਂ ਮੈਂ ਤਾਂ, ਮੈਂ ਤਾਂ ਨਿੱਕਾ ਜਿਹਾ ਹੁੰਦਾ ਸੀਗਾ।
ਪੜ੍ਹੇ ਨਹੀਂ ਬਾਈ? ਠੀਕ ਆ ਬਾਈ।
ਮੈਂ ਨੌ ਸਾਲਾਂ ਦੀ ਮੇਰੀ ਮਾਂ ਮਰ ਗਈ ਸੀ।
ਠੀਕ ਆ ਬਾਈ।
ਚਾਰ ਮੇਰੀ ਭੈਣਾਂ ਸੀਗੀਆਂ। ਪੜ੍ਹਿਆ ਪੜ੍ਹਿਆ ਗਈ ਠੇਕੇ ਠੁਕੇ ਤੇ ਬਾਹ ਲੈਂਦੇ ਭੈਣਾਂ ਮੈਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਬੀਲਦਾਰੀ ਵੱਡੀ ਸੀ ਯਾਰ, ਟਾਈਮ ਪਾਸ ਆ ਉਹਦਾ ਵੀ ਰੋਟੀ ਪਾਣੀ ਘਰੇ ਜਵਾਕ ਨੇ ਪੜ੍ਹੀ ਜਾਂਦੇ, ਚੱਲ ਦੋ ਜਵਾਕ।
ਹਾਂਜੀ ਹਾਂਜੀ ਬਾਈ। ਹਾਂਜੀ।
ਹੂੰ।
ਹਾਂਜੀ ਬਾਈ।
ਹੂੰ।
ਹਾਂਜੀ।
ਹੋਰ ਬਸ ਟਾਈਮ ਪਾਸ ਆ ਯਾਰ। ਭੈਣ ਤੈਨੂੰ ਕਹਿੰਦੀ ਵੀ ਮੈਂ ਆਹ ਗੱਡੀ ਵੀ ਆਈ ਸੀ ਪਰ ਮਸਾਂ ਲੈਤੀ ਹੈ ਭੈਣ।
ਹਾਂਜੀ ਹਾਂਜੀ ਵਧੀਆ ਚਲੋ। ਚਲੋ ਕੋਈ ਨਾ। ਨਹੀਂ ਨਹੀਂ ਕੋਈ ਨਾ ਬਾਈ, ਸਾਧਨ ਬਣ ਗਿਆ ਉਹਦਾ ਨਾ।
ਹੂੰ।
ਕੋਈ ਨਾ ਬਾਈ।
ਉਹ ਸਰਦਾ ਨਹੀਂ ਸੀ, ਮੈਂ ਮਸਾਂ ਲੈਤੀ ਹੈ।
ਨਾ ਨਾ ਜ਼ਰੂਰੀ ਆ ਬਾਈ ਆਪਣੀ ਗੱਡੀ ਤਾਂ, ਠੰਡ ਆ ਬਾਈ, ਮੈਚਾਂ ਤੇ ਆ ਹੁਣ ਦੂਰ ਤੋਂ ਖੇਡਣਾ ਬਹੁਤ ਔਖਾ ਹੋ ਜਾਂਦਾ।
ਹੂੰ। ਔਖਾ ਹੋ ਜਾਂਦਾ।
ਹਨਾ ਬਾਈ, ਉਹ ਸਮਾਨ ਕੋ ਵਿੱਚ ਕੋਈ ਪੈਸਾ ਧੇਲਾ ਮੋਬਾਈਲ ਵਗੈਰਾ ਸੇਫ ਪਏ ਰਹਿੰਦੇ ਆ।
ਹੂੰ। ਨਾ ਯਾਰ, ਆਪਦੀ ਸਾਧਨ ਤੇ ਕਿਤੇ ਮਰਜ਼ੀ ਜਾ ਹੂੰ।
ਹਾਂ ਬਾਈ, ਘਰੇ ਵੀ ਕੰਮ ਆ ਜਾਂਦੀ ਆ ਗੱਡੀ ਤਾਂ।
ਸਾਡੇ ਨਾਲ ਆ ਕੇ ਨਾ ਯਾਰੀ ਪਕਾ, ਮੈਂ ਕਿਹਾ ਚੱਲ ਆ ਗਿਆ ਯਾਰ।
ਨਹੀਂ ਨਹੀਂ, ਬਜ਼ਾਰੀ ਪਕਾਉਣੀ ਜ਼ਰੂਰੀ ਆ ਨਾ ਆਪਣੀ।
ਹਾਂ ਹਾਂ, ਮੈਂ ਲਿਆ ਜਾ ਯਾਰ ਪਹਿਲਾਂ ਤਾਂ ਮੈਂ ਇੱਕ ਮੈਚ ਨਾਲ ਆਪਾਂ ਨੂੰ ਕੀ ਹੁੰਦਾ ਹੈ।
ਹਾਂ ਪਹਿਲਾਂ ਬਹੁਤ ਖੇਡਿਆ। ਹਾਂ ਪਹਿਲਾਂ ਬਈ ਮੈਚ ਬਹੁਤ ਲਾਇਆ ਬਈ ਇਹਨਾਂ ਨਾਲ।
ਹੂੰ। ਆਹ ਜੇ ਅਗਲਾ ਆਪਣੇ ਨਾਲ ਮਾੜੇ ਟਾਈਮ ਕੱਢਦਾ ਨਾ, ਚੰਗੇ ਨਾਲ ਤਾਂ ਦੁਨੀਆ ਬਥੇਰੀ ਕੱਢਦੀ ਆ।
ਹਾਂ ਬਾਈ ਸਹੀ ਗੱਲ ਆ। ਹਾਂਜੀ ਹਾਂਜੀ ਸਹੀ ਗੱਲ ਆ।
ਫਿਰ ਮੈਂ ਕਿਹਾ ਆ ਗਿਆ ਯਾਰ, ਕਹਿੰਦਾ ਮੇਰੇ ਪਿੰਡ ਨਾਲ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਗੱਡੀ ਚੱਕੀ ਨਾ ਆ ਗਏ। ਹਾਂ
ਤੇ ਆਪਾਂ ਕਿਹੜੀ ਅਕੈਡਮੀ 'ਚ ਖੇਡਦੇ ਮੇਜਰ ਲੀਗ 'ਚ?
ਹਾਂ, ਇਹ ਤਾਂ ਯਾਰ ਇੱਕ ਮੈਚ ਖੇਡਿਆ ਮੈਂ ਤੈਨੂੰ ਮੈਂ ਕਹਿੰਦਾ।
ਕਿ ਕਿ- ਕਿਹੜੀ ਟੀਮ ਵੱਲੋਂ ਖੇਡੇ ਬਈ ਆਪਾਂ ਅਕੈਡਮੀ?
ਮੈਂ ਨਿਊਜ਼ੀਲੈਂਡ ਵੱਲੋਂ ਇੱਕ ਖੇਡਿਆ।
ਠੀਕ ਹੈ ਜੀ।
ਇਹਦਾ ਪੈਸਾ ਧੇਲੀ ਕੋਈ ਦੇਣਗੇ ਤਾਂ ਫੇਰ ਹੀ ਫਾਇਦਾ ਹੁੰਦਾ, ਕੀ ਫਾਇਦਾ ਯਾਰ।
ਹਾਂਜੀ।
ਹੱਡ ਕਟਾਇਆ ਦਾ ਬਥੇਰੇ ਹੱਡ ਕਟਾ ਲਏ।
ਹਾਂਜੀ ਹਾਂਜੀ।
ਹੂੰ।
ਹਾਂਜੀ। ਜਾਫੀ।